ਸਿਆਸਤ ਦੇ ਨਾਲ ਜੁੜੀ ਹੋਈ ਸਭ ਤੋਂ ਵੱਡੀ ਖਬਰ, ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਲਈ ਤਰੀਕ ਦਾ ਐਲਾਨ ਹੋ ਚੁੱਕਿਆ ਹੈ। ਉੱਨੀ ਜੂਨ ਨੂੰ VOTING ਹੋਏਗੀ, ਤੇਈ ਜੂਨ ਨੂੰ ਨਤੀਜਿਆਂ ਦਾ ਐਲਾਨ ਹੋਏਗਾ। aam aadmi party ਦੇ ਵਿਧਾਇਕ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ। ਕਾਂਗਰਸ, aam aadmi party ਤੇ ਅਕਾਲੀ ਦਲ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ। ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸ਼ੂ ਚੋਣ ਮੈਦਾਨ ਦੇ ਵਿੱਚ ਨੇ। aam aadmi party ਦੇ ਵੱਲੋਂ ਰਾਜ ਸਭਾ ਸਾਂਸਦ ਸੰਜੀਵ ਅਰੋੜਾ ਚੋਣ ਮੈਦਾਨ ਦੇ ਵਿੱਚ ਨੇ। ਅਕਾਲੀ ਦਲ ਨੇ ਵਕੀਲ ਪਰਉਪਕਾਰ ਸਿੰਘ ਘੁੰਮਣ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਬੀਜੇਪੀ ਦੇ ਵੱਲੋਂ ਹਜੇ ਉਮੀਦਵਾਰ ਦਾ ਐਲਾਨ ਹੋਣਾ ਬਾਕੀ ਹੈ। ਸੋ ਲੰਮੇ ਸਮੇਂ ਤੋਂ ਤਿਆਰੀਆਂ ਜ਼ੋਰਾਂ ਤੇ ਸੀ, ਭਾਵੇਂ ਪਹਿਲਾਂ ਚੋਣ ਤਰੀਕ ਦਾ ਐਲਾਨ ਨਹੀਂ ਸੀ ਹੋਇਆ, ਪਰ ਸਿਆਸੀ ਪਾਰਟੀਆਂ ਐਕਟਿਵ ਮੋਡ ਦੇ ਵਿੱਚ ਨਜ਼ਰ ਆਈਆਂ। ਬੇਹੱਦ ਹੌਟ ਸੀਟ ਹੈ ਲੁਧਿਆਣਾ ਪੱਛਮੀ ਤੇ ਹੁਣ ਚੋਣ ਤਰੀਕ ਦਾ ਐਲਾਨ ਹੋ ਚੁੱਕਿਆ ਹੈ। ਉੱਨੀ ਜੂਨ ਨੂੰ ਵੋਟਾਂ ਪੈਣਗੀਆਂ, ਤੇਈ ਜੂਨ ਨੂੰ ਨਤੀਜੇ ਐਲਾਨੇ ਜਾਣਗੇ। ਤਿੰਨ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ, ਪਰ ਬੀਜੇਪੀ ਦੇ ਵੱਲੋਂ ਹਜੇ ਉਮੀਦਵਾਰ ਦਾ ਐਲਾਨ ਹੋਣਾ ਬਾਕੀ ਹੈ। ਸੋ ਬੇਹੱਦ ਹੌਟ ਸੀਟ ਤੇ aam aadmi party ਦੇ ਵੱਲੋਂ ਸੰਜੀਵ ਅਰੋੜਾ ਚੋਣ ਮੈਦਾਨ ਦੇ ਵਿੱਚ ਨੇ, ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਚੋਣ ਮੈਦਾਨ ਦੇ ਵਿੱਚ ਨੇ, ਅਕਾਲੀ ਦਲ ਤੋਂ ਪਰਉਪਕਾਰ ਸਿੰਘ ਘੁੰਮਣ ਚੋਣ ਮੈਦਾਨ ਦੇ ਵਿੱਚ ਨੇ। ਨਵੀਨ ਸ਼ਰਮਾ ਸਾਡੇ ਸਹਿਯੋਗੀ ਖਬਰ ਤੇ ਜਾਣਕਾਰੀ ਦੇਣਗੇ। ਨਵੀਨ, ਚੋਣ ਤਰੀਕਾਂ ਦਾ ਐਲਾਨ ਹੋ ਚੁੱਕਿਆ ਹੈ।
ਬਿਲਕੁਲ, ਬੜਾ ਲੰਬਾ ਇੰਤਜ਼ਾਰ ਕਰਨਾ ਪਿਆ ਉਮੀਦਵਾਰਾਂ ਨੂੰ, ਕਿਉਂਕਿ aam aadmi party ਨੇ ਪਹਿਲਾਂ ਹੀ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਸੰਜੀਵ ਅਰੋੜਾ, ਔਰ ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸ਼ੂ ਹੈ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਰਉਪਕਾਰ ਸਿੰਘ ਘੁੰਮਣ ਨੇ।
ਹੂੰ
ਸੋ ਹਜੇ ਭਾਜਪਾ ਦੇ ਉਮੀਦਵਾਰ ਮੈਦਾਨ ਦੇ ਵਿੱਚ ਨਹੀਂ ਉਤਾਰਿਆ। ਸੋ ਚਾਰ ਸੂਬਿਆਂ ਦੀਆਂ ਚੋਣਾਂ ਹੋਣੀਆਂ, ਗੁਜਰਾਤ, ਕੇਰਲਾ ਤੇ punjab ਤੇ ਵੈਸਟ ਬੰਗਾਲ, ਔਰ ਉੱਨੀ ਤਰੀਕ ਨੂੰ ਇਹ ਵੋਟਾਂ ਪੈਣੀਆਂ ਔਰ ਤੇਈ ਨੂੰ ਜਿਹੜਾ ਈਵੀਐਮ ਦੇ ਵਿੱਚ ਉਮੀਦਵਾਰਾਂ ਦੀ ਜਿਹੜੀ ਕਿਸਮਤ ਤੈਅ ਹੋਣੀ ਹੈ ਉੱਨੀ ਤਰੀਕ ਨੂੰ, ਉਹਦਾ ਰਿਜ਼ਲਟ ਤੇਈ ਤੇਈ ਨੂੰ ਆਏਗਾ, ਤੇਈ ਜੂਨ ਨੂੰ। ਸੋ ਇਹ ਹੁਣ ਚੋਣ ਮੈਦਾਨ ਪੂਰੀ ਤਰ੍ਹਾਂ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਭਖਦਾ ਨਜ਼ਰ ਆਏਗਾ, ਕਿਉਂਕਿ ਤਿੰਨੋਂ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਵੋਟਰਾਂ ਦੇ ਘਰਾਂ ਦੇ ਵਿੱਚ ਜਾ ਕੇ ਵੋਟ ਮੰਗ ਰਹੇ ਨੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾ ਆਪਣਾ ਉਮੀਦਵਾਰ ਕਿਹੋ ਜਿਹਾ ਉਤਾਰਦੀ ਹੈ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਕਈ ਸੂਤਰਾਂ ਤੋਂ ਜਿਹੜੀਆਂ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਰਵਨੀਤ ਬਿੱਟੂ ਜਿਹੜੇ ਰਾਜ ਮੰਤਰੀ ਹੈ ਉਹਨਾਂ ਦੀ ਪਤਨੀ ਨੂੰ ਉਤਾਰਿਆ ਜਾ ਸਕਦਾ ਚੋਣ ਮੈਦਾਨ ਦੇ ਵਿੱਚ, ਜਾਂ ਕੋਈ ਹੋਰ ਜਿਹੜਾ ਭਾਜਪਾ ਦਾ ਲੀਡਰ ਹੈ ਉਸ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਜਿਹੜਾ ਬੜਾ ਪੁਰਾਣਾ ਹੋਵੇਗਾ।
ਹੂੰ
ਔਰ ਤੀਜੀ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਭਾਜਪਾ ਕੋਈ ਬਾਹਰੋਂ ਜਿਹੜਾ ਪੰਜਾਬੀ ਫਿਲਮ ਇੰਡਸਟਰੀ ਦੇ ਨਾਲ ਜੁੜਿਆ ਉਮੀਦ ਕੋਈ ਕਲਾਕਾਰ ਹੈ ਉਸ ਨੂੰ ਚੋਣ ਮੈਦਾਨ 'ਚ ਉਤਾਰ ਸਕਦੀ ਹੈ।
ਹੂੰ
ਅਸੀਂ ਖਬਰਾਂ ਵੀ ਕਾਫੀ ਨਸ਼ਰ ਕਰਦੇ ਰਹੇ ਹਾਂ, ਪਰ ਹਜੇ ਤੱਕ ਭਾਜਪਾ ਨੇ ਕਿਸੇ ਵੀ ਆਪਣੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਭਾਜਪਾ ਵੀ ਜਲਦੀ ਆਪਣੇ ਉਮੀਦਵਾਰ ਦਾ ਐਲਾਨ ਕਰ ਸਕਦੀ ਹੈ।
ਹੂੰ
ਸੋ ਵੈਸਟ ਹਲਕਾ ਜਿਹੜੀ ਜ਼ਿਮਨੀ ਚੋਣ ਹੈ, ਕਿਉਂਕਿ ਗੁਰਪ੍ਰੀਤ ਬੱਸੀ ਗੋਗੀ ਦੀ ਗੋਲੀ ਲੱਗਣ ਦੇ ਨਾਲ ਭੇਤ ਭਰੇ ਹਾਲਾਤਾਂ ਦੇ ਵਿੱਚ ਪਿਛਲੇ ਮਹੀਨਿਆਂ ਦੇ ਵਿੱਚ ਮੌਤ ਹੋਈ ਸੀ, ਉਸ ਤੋਂ ਬਾਅਦ ਇਹ Election ਦੁਬਾਰਾ ਕਰਵਾਏ ਜਾ ਰਹੇ ਨੇ।
ਹੂੰ
ਸੋ ਸੰਜੀਵ ਅਰੋੜਾ ਇੱਕ ਰਾਜ ਸਭਾ ਮੈਂਬਰ ਵੀ ਨੇ। ਉਸ ਤੋਂ ਬਾਅਦ ਉਹਨਾਂ ਨੂੰ aam aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ।
ਹੂੰ
ਪੇਸ਼ੇ ਤੋਂ ਇੱਕ ਵਪਾਰੀ ਨੇ, ਰਾਜਨੀਤਿਕ ਦੇ ਨਾਲ ਸੰਜੀਵ ਅਰੋੜੇ ਦਾ ਕੋਈ ਪਿਛੋਕੜ ਜਿਹੜਾ ਹੈਗਾ ਉਹ ਨਹੀਂ ਹੈਗਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਵੋਟ ਹੈ ਉਹ ਕਿਸ ਕਿਸ ਪਾਰਟੀ ਵੱਲ ਪੈਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਉੱਨੀ ਤਰੀਕ ਦੀ ਜਿਹੜੀ ਸਵੇਰ ਹੋਵੇਗੀ, ਪਰ ਜਿਹੜਾ ਰਿਜ਼ਲਟ ਹੈ ਉਹ ਤੇਈ ਤਰੀਕ ਨੂੰ ਚੋਣ ਕਮਿਸ਼ਨ ਨੇ ਐਲਾਨਿਆ ਕਿ ਤੇਈ ਤਰੀਕ ਨੂੰ ਕਾਊਂਟਿੰਗ ਹੋਏਗੀ ਔਰ ਦੁਪਹਿਰ ਤੱਕ ਇਹ ਤਸਵੀਰ ਸਾਫ਼ ਹੋਏਗੀ ਕਿ ਲੁਧਿਆਣਾ ਦੇ ਜ਼ਿਮਨੀ ਚੋਣ ਜਿਹੜੀ ਵੈਸਟ ਹਲਕੇ ਦੀ ਹੈ ਉਹ ਜੇਤੂ ਕੌਣ ਹੋਇਆ।
ਹੂੰ
ਸੋ ਲਗਾਤਾਰ ਇਹ ਪਿਛਲੇ ਦਿਨਾਂ ਦੇ ਵਿੱਚ ਕਾਫੀ ਜਿਹੜਾ ਚੋਣ ਮੈਦਾਨ ਹੈ ਤਿੰਨ ਉਮੀਦਵਾਰਾਂ ਦੇ ਆਲੇ ਦੁਆਲੇ ਚੱਲ ਰਿਹਾ ਸੀ ਔਰ ਕਾਫੀ ਭਖਿਆ ਹੋਇਆ ਸੀ। ਆਪਣੇ ਆਪਣੇ ਤਰੀਕੇ ਦੇ ਨਾਲ ਵੋਟ ਮੰਗ ਰਹੇ ਸੀ ਉਮੀਦਵਾਰ, ਚਾਹੇ ਕਾਂਗਰਸ ਹੈ, ਚਾਹੇ aam aadmi party ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ। ਪਰ ਹੁਣ ਜਿਹੜਾ ਇਹ ਉਹ ਚੋਣ ਕਮਿਸ਼ਨ ਵੱਲੋਂ ਜਦੋਂ ਤਰੀਕਾਂ ਦਾ ਐਲਾਨ ਕੀਤਾ, ਹੁਣ ਇਹ ਜਿਹੜਾ ਇਹ ਚੋਣ ਮੈਦਾਨ ਹੈ ਉਹ ਹੋਰ ਪੂਰੀ ਤਰ੍ਹਾਂ ਭਖੇਗਾ ਔਰ ਭਾਜਪਾ ਦੇ ਹੁਣ ਉਮੀਦਵਾਰਾਂ ਉਮੀਦਵਾਰ ਦੀ ਜਿਹੜੇ ਵੈਸਟ ਹਲਕੇ ਦੇ ਵੋਟਰ ਹੈ ਉਹ ਇੰਤਜ਼ਾਰ ਕਰ ਰਹੇ ਨੇ।
ਹੂੰ ਹੂੰ ਬਿਲਕੁਲ।
ਜੀ
ਤੇ ਨਵੀਨ, ਇੱਕ ਵਾਰੀ ਪੂਰੀ ਜਾਣਕਾਰੀ ਜ਼ਰੂਰ ਦੇ ਦਿਓ ਕਿ ਨਾਮਾਂਕਣ ਕਦੋਂ ਤੱਕ ਭਰਿਆ ਜਾ ਸਕਦਾ ਹੈ, ਨਾਮਜ਼ਦਗੀਆਂ ਵਾਪਸ ਕਦੋਂ ਤੱਕ ਲਈਆਂ ਜਾ ਸਕਦੀਆਂ ਨੇ?
ਔਰ ਦੇਖੋ, ਜਿਸ ਤਰ੍ਹਾਂ ਦੇ ਨਾਲ ਚੋਣ ਕਮਿਸ਼ਨ ਨੇ ਇਹ ਐਲਾਨ ਕੀਤਾ ਔਰ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ, date of making of nomination ਦੀ ਜਿਹੜੀ ਹੈਗੀ ਹੈ ਦੋ ਜੂਨ ਨੂੰ ਹੈ ਔਰ ਤਿੰਨ ਜੂਨ ਨੂੰ ਜਿਹੜੀਆਂ ਉਹ ਉਹ ਨੋਮੀਨੇਸ਼ਨ ਵਾਪਸ ਲਏ ਜਾਣਗੇ।
ਹੂੰ
ਸੋ ਵੱਖ-ਵੱਖ ਜਿਹੜੀਆਂ ਤਰੀਕਾਂ ਨੇ, ਕਿਉਂਕਿ ਜੂਨ ਮਹੀਨੇ ਦੇ ਵਿੱਚ ਹੀ ਇਹ ਦੋ ਤੋਂ ਲੈ ਕੇ ਤਿੰਨ ਤੋਂ ਲੈ ਕੇ ਪੰਜ ਜੂਨ ਔਰ ਇਹ ਤਿੰਨ ਦਿਨਾਂ ਦੇ ਵਿੱਚ ਸਾਰਾ ਇਹ ਪ੍ਰਤੀਕਿਰਿਆ ਚੋਣ ਕਮਿਸ਼ਨ ਵੱਲੋਂ ਜਿਹੜੇ ਕਾਗਜ਼ ਵਿਡਰੋ ਕਰਨ ਦਾ ਜਿਹੜਾ ਹੈਗਾ ਉਹ ਪੰਜ ਜੂਨ ਨੂੰ ਹੈ। ਸੋ ਇਹ ਜਿਹੜੀ ਪ੍ਰਕਿਰਿਆ ਉਹ ਦੋ ਜੂਨ ਤੋਂ ਲੈ ਕੇ ਪੰਜ ਜੂਨ ਤੱਕ ਹੈ। ਸੋ ਇਹ ਹੁਣ ਜਿਸ ਤਰ੍ਹਾਂ ਦੇ ਨਾਲ ਇਹ ਨੋਟੀਫਿਕੇਸ਼ਨ ਜਾਰੀ ਕੀਤਾ, ਕਿਉਂਕਿ ਉਮੀਦਵਾਰ ਜਿਹੜੇ ਜਿਹੜੇ ਚੋਣ ਮੈਦਾਨ ਦੇ ਵਿੱਚ ਹੈ ਤਿੰਨੋਂ ਪਾਰਟੀਆਂ ਦੇ, ਉਹ ਕਾਫੀ ਲੰਬੇ ਅਰਸੇ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਇਹ ਚੋਣ ਜਾਬਤਾ ਲੱਗੇ, ਕਦੋਂ ਚੋਣ ਕਮਿਸ਼ਨ ਜਿਹੜਾ ਇਹ ਨੋਟੀਫਿਕੇਸ਼ਨ ਜਾਰੀ ਕਰੇ, ਕਿਉਂਕਿ aam aadmi party ਨੇ ਡੇਢ ਮਹੀਨਾ ਪਹਿਲੇ ਹੀ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਸੀ।
ਹੂੰ ਬਿਲਕੁਲ। ਹੂੰ
ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਹਜੇ ਭਾਜਪਾ ਵੱਲੋਂ ਆਪਣਾ ਉਮੀਦਵਾਰ ਉਤਾਰਨਾ, ਹੁਣ ਚੋਣ ਜਿਹੜਾ ਜਾਬਤਾ ਹੈ ਉਹ ਅੱਜ ਤੋਂ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਲੱਗ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਜਿਹੜੀ ਵੋਟ ਹੈ ਉਹ ਜਿਹੜੇ ਉਮੀਦਵਾਰ ਹੈ ਉਹ ਕਿਸ ਤਰ੍ਹਾਂ ਤਰੀਕੇ ਦੇ ਨਾਲ ਮੰਗਦੇ ਨੇ, ਕਿਉਂਕਿ ਲਗਾਤਾਰ ਇਹ ਵੀ ਕਿਆਸ ਰਾਈਆਂ ਚੱਲ ਰਹੀਆਂ ਸੀ ਕਿ ਹਜੇ ਹੋਰ ਲੰਬਾ ਜਾ ਸਕਦਾ, ਕੀ ਪਤਾ ਵੋਟ ਨਾ ਪਵੇ, ਕੀ ਪਤਾ ਚੋਣ ਕਮਿਸ਼ਨ ਨੋਟੀਫਿਕੇਸ਼ਨ ਜਾਰੀ ਨਾ ਕਰੇ, ਪਰ ਹੁਣ ਉਸ ਦੇ ਉੱਤੇ ਵਿਰਾਮ ਵਿਰਾਮ ਲੱਗ ਗਿਆ ਔਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਭਾਜਪਾ ਦੇ ਜਿਹੜੇ ਉਮੀਦਵਾਰ ਹੈ ਉਸ ਦਾ ਇੰਤਜ਼ਾਰ ਵੈਸਟ ਹਲਕੇ ਦੇ ਵੋਟਰਾਂ ਨੂੰ ਹੈ।
ਹੂੰ ਹੂੰ ਬਿਲਕੁਲ। ਤੇ ਨਵੀਨ, ਬੇਹੱਦ ਹੌਟ ਸੀਟ ਹੈ ਇਹ ਤੇ ਸਿਆਸੀ ਪਾਰਟੀਆਂ ਦੇ ਲਈ ਵਕਾਰ ਦੀ ਲੜਾਈ ਵੀ ਹੈ, ਤੇ ਖਾਸ ਤੌਰ ਤੇ ਜਦੋਂ ਅਸੀਂ ਸਿਆਸੀ ਧਿਰ ਦੀ ਗੱਲ ਕਰਦੇ ਹਾਂ, ਸੱਤਾ ਧਿਰ ਦੀ, aam aadmi party ਦੀ ਗੱਲ ਕਰਦੇ ਹਾਂ, ਤੇ ਉਸ ਦੇ ਲਈ ਇਹ ਬੜੀ ਜੱਦੋ-ਜਹਿਦ ਵਾਲੀ ਸੀਟ ਹੋਏਗੀ, ਕਿਉਂਕਿ ਇੱਕ ਪਾਸੇ ਜਿੱਥੇ ਪੂਰੇ punjab ਦੇ ਵਿੱਚ ਸੱਤਾਧਾਰੀ aam aadmi party ਦੇ ਖਿਲਾਫ ਲੋਕਾਂ ਦੇ ਵਿੱਚ ਗੁੱਸਾ ਹੈ, ਹਰ ਵਰਗ ਗੁੱਸਾ ਹੈ, ਭਾਵੇਂ ਉਹ ਨੌਕਰੀਆਂ ਵਾਲਾ ਵਰਗ ਹੋਵੇ, ਭਾਵੇਂ ਬੇਰੋਜ਼ਗਾਰੀ ਵਾਲਾ ਵਰਗ ਹੋਵੇ, ਕਿਸਾਨ ਹੋਵੇ, ਉਹ ਗੁੱਸੇ ਚੱਲ ਰਿਹਾ punjab ਸਰਕਾਰ ਤੋਂ। ਸੋ ਵਕਾਰ ਦੀ ਲੜਾਈ ਹੈ punjab ਸਰਕਾਰ ਦੇ ਲਈ, ਸੱਤਾ ਧਿਰ ਦੇ ਲਈ।
ਤਾਂ ਬਿਲਕੁਲ, ਕਿਉਂਕਿ ਉਹ ਤਸਵੀਰ ਹੁਣ aam aadmi party ਦੀ ਤਿੰਨ ਸਾਲਾਂ ਬਾਅਦ punjab ਦੇ ਵਿੱਚ ਨਹੀਂ ਹੈਗੀ, ਜਿਹੜੀ ਤਸਵੀਰ ਵੀਹ ਸੌ ਇੱਕੀ ਤੇ ਬਾਈ ਦੇ ਵਿੱਚ ਸੀ, ਜਦੋਂ ਸੱਤਾ ਤੇ ਕਾਬਜ਼ ਹੋਣਾ ਸੀ aam aadmi party ਨੇ ਔਰ ਬਾਨਵੇਂ ਸੀਟਾਂ ਲੈ ਕੇ punjab ਦੇ ਵਿੱਚ ਜਿਹੜਾ ਹੈ ਉਹ ਕਾਫੀ ਵੱਡਾ ਬਹੁਮਤ ਹਾਸਲ ਕੀਤਾ ਸੀ।
ਹੂੰ
ਪਰ ਹੁਣ ਚਾਹੇ ਕਿਸਾਨ ਹੈ, ਚਾਹੇ ਉਹ ਜਿਹੜੇ ਅਧਿਆਪਕ ਹੈ, ਟੀਚਰ ਵਰਗ ਹੈ, ਚਾਹੇ ਕੋਈ ਵੀ ਵਿਭਾਗ ਹੈ ਸਰਕਾਰੀ ਦਫ਼ਤਰਾਂ ਦਾ, ਕਿਉਂਕਿ ਲਗਾਤਾਰ aam aadmi party ਦਾ ਵਿਰੋਧ ਸੜਕਾਂ ਤੇ ਨਜ਼ਰ ਆ ਰਿਹਾ।
ਹੂੰ
ਔਰ ਇਹ ਲੁਧਿਆਣਾ ਦੇ ਵਿੱਚ ਜਿਹੜੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਐਕਵਾਇਰ ਕਰਨ ਦੀ, ਜਿਹੜੀ ਅਰਬਨ ਸਟੇਟਾਂ ਨੂੰ ਬਣਾਉਣ ਦੀ ਇਹ ਪ੍ਰਵਾਨਗੀ ਦਿੱਤੀ ਗਈ aam aadmi party ਵੱਲੋਂ, ਲੁਧਿਆਣਾ ਦੇ ਵਿੱਚ ਜਿਹੜੇ ਕਿਸਾਨ ਹੈ ਉਹ ਕਾਫੀ ਰੋਸ ਵਿੱਚ ਨੇ, ਕਿਉਂਕਿ ਅਠਾਈ ਤਰੀਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਇਸ ਨੂੰ ਲੈ ਕੇ ਵਰਕਰਾਂ ਦੇ ਨਾਲ ਧਰਨਾ ਦੇਣਾ।
ਹੂੰ ਹੂੰ
ਸੋ ਇਸ ਦਾ ਨੁਕਸਾਨ ਵੀ aam aadmi party ਨੂੰ ਝੇਲਣਾ ਪੈ ਸਕਦਾ, ਕਿਉਂਕਿ ਲੁਧਿਆਣਾ ਦੇ ਵਿੱਚ ਕਾਫੀ ਵੱਡੀ ਜ਼ਮੀਨ ਕਿਸਾਨਾਂ ਦੀ ਜਿਹੜੀ ਹੈ ਉਹ ਐਕਵਾਇਰ ਕਰਨ ਦੀ ਪ੍ਰਵਾਨਗੀ ਦਿੱਤੀ ਹੈ ਸਰਕਾਰ ਨੇ। ਸੋ ਇਸ ਨੂੰ ਲੈ ਕੇ ਵੀ ਕਿਸਾਨ ਕਾਫੀ ਜਿਹੜੇ ਰੋਸ ਵਿੱਚ ਹੈ, ਸਰਕਾਰ ਨੂੰ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਉਹ ਤਸਵੀਰ ਵੀਹ ਸੌ ਬਾਈ ਵਾਲੀ ਹੁਣ aam aadmi party ਵਾਲੀ ਨਹੀਂ ਹੈਗੀ, ਕਿਉਂਕਿ ਲਗਾਤਾਰ ਜਿਹੜੇ ਲੋਕ ਹੈ ਉਹ ਰੋਸ ਵਿੱਚ ਨੇ, ਚਾਹੇ ਉਹ ਕਿਸੇ ਵੀ ਸਰਕਾਰੀ ਵਿਭਾਗ ਦੀ ਗੱਲ ਕਰੀਏ, ਚਾਹੇ ਉਹ ਬਿਜਲੀ ਕੱਟਾਂ ਦੀ ਗੱਲ ਕਰੀਏ, ਚਾਹੇ ਵਪਾਰੀ ਵਰਗ ਦੀ ਗੱਲ ਕਰੀਏ, ਕਿਉਂਕਿ ਲਗਾਤਾਰ ਕਿਉਂਕਿ punjab ਦੇ ਵਿੱਚ ਇਹ ਵਿਰੋਧੀ ਵੀ ਆਖਦੇ ਨੇ, ਵਿਰੋਧੀ ਪਾਰਟੀਆਂ ਦੇ ਲੀਡਰ ਵੀ ਔਰ ਜਨਤਾ ਵੀ punjab ਦੀ ਸਵਾਲ ਕਰਦੀ ਹੈ ਕਿ ਜੋ ਉਮੀਦਾਂ ਉਹ aam aadmi party ਨੇ ਉਸ ਵੇਲੇ punjab ਦੀ ਜਨਤਾ ਨੂੰ ਭਰੋਸੇ ਵਿੱਚ ਲੈ ਕੇ ਦਿੱਤੀਆਂ ਸੀ, ਉਹ ਉਮੀਦਾਂ ਤੇ ਖਰੀ ਨਹੀਂ ਉਤਰੀ ਸਰਕਾਰ।
ਹੂੰ ਬਿਲਕੁਲ ਹੂੰ
ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹ ਉੱਨੀ ਤਰੀਕ ਨੂੰ ਵੋਟਾਂ ਪੈਣੀਆਂ, ਈਵੀਐਮ ਦੇ ਵਿੱਚ ਜਿਹੜੇ ਉਮੀਦਵਾਰਾਂ ਦੀ ਕਿਸਮਤ ਤੈਅ ਹੋਣੀ ਹੈ, ਤੇਈ ਤਰੀਕ ਇਹ ਪੂਰੀ ਤਸਵੀਰ ਸਾਫ਼ ਹੋਏਗੀ ਕਿ aam aadmi party ਦਾ ਜਿਹੜਾ ਉਮੀਦਵਾਰ ਹੈ ਸੰਜੀਵ ਅਰੋੜਾ, ਉਹ ਉਹ ਕਿੱਥੇ ਖੜੇ ਨੇ ਔਰ ਕਾਂਗਰਸ ਦਾ ਜਿਹੜਾ ਉਮੀਦਵਾਰ ਉਹ ਕਿੱਥੇ ਖੜਾ, ਸ਼੍ਰੋਮਣੀ ਅਕਾਲੀ ਦਲ ਦਾ।
ਬਿਲਕੁਲ
ਸੋ ਇਹ ਹੁਣ ਤੇਈ ਤਰੀਕ ਦੀ ਕਾਊਂਟਿੰਗ ਦੇ ਵਿੱਚ ਹੀ ਪਤਾ ਚੱਲੇਗਾ ਕਿ ਕਿਹੜੀ ਪਾਰਟੀ ਦਾ ਉਮੀਦਵਾਰ ਇਹ ਜ਼ਿਮਨੀ ਚੋਣ ਤੇ ਕਾਬਜ਼ ਹੁੰਦਾ।
ਬਿਲਕੁਲ।
ਜੀ
ਸੋ ਸੋ ਬਿਲਕੁਲ ਨਵੀਨ, ਦੇ ਬਾਕੀ ਸਿਆਸੀ ਪਾਰਟੀਆਂ ਦੀ ਗੱਲ ਕਰੀਏ, ਜਿੱਥੇ ਇੱਕ ਪਾਸੇ aam aadmi party ਦੇ ਲਈ ਨੱਕ ਦਾ ਸਵਾਲ ਹੈ, ਤਾਂ ਦੂਜੇ ਪਾਸੇ ਕਾਂਗਰਸ ਦੀ ਪੂਰੀ ਪੂਰੀ ਕੋਸ਼ਿਸ਼ ਹੋਏਗੀ ਕਿ ਜੋ ਮੌਜੂਦਾ ਸਥਿਤੀ aam aadmi party ਦੀ ਹੈ ਉਸ ਦਾ ਪੂਰਾ ਪੂਰਾ ਲਾਹਾ ਚੁੱਕਿਆ ਜਾਏ। ਦੂਜੇ ਤੀਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ ਜੋ ਆਪਣਾ ਆਧਾਰ ਬਣਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰੇਗੀ। ਚੌਥੇ ਪਾਸੇ ਬੀਜੇਪੀ ਹੈ ਜੋ ਕਿਸੇ ਤਰੀਕੇ ਦੇ ਨਾਲ ਆਪਣਾ ਵੋਟ ਸ਼ੇਅਰ ਵਧਾਉਣ ਦੇ ਵੱਲ ਕੋਸ਼ਿਸ਼ ਕਰੇਗੀ।
ਉਹ ਦੇਖੋ, ਵੈਸਟ ਹਲਕਾ ਇੱਕ ਸੈਂਟਰ ਦੇ ਵਿੱਚ ਸ਼ਹਿਰ ਦੇ ਇੱਕ ਅੰਦਰ ਨੂੰ ਹੈ ਔਰ ਜਿਹੜਾ ਵੈਸਟ ਹਲਕੇ ਦੀ ਅਸੀਂ ਗੱਲ ਕਰੀਏ, ਕਿਉਂਕਿ ਜਿਹੜੇ ਭਾਰਤ ਭੂਸ਼ਣ ਆਸ਼ੂ ਹੈ ਉਹ ਦੋ ਵਾਰੀ ਐਮਐਲਏ ਰਹੇ ਕਾਂਗਰਸ ਦੇ ਵਿੱਚ, ਉਹ ਮੰਤਰੀ ਰਹੇ ਔਰ ਕੌਂਸਲਰ ਤੋਂ ਉਹਨਾਂ ਦੀ ਸ਼ੁਰੂਆਤ ਹੋਈ ਔਰ ਪੂਰੀ ਗਰਾਊਂਡ ਨੂੰ ਭਾਰਤ ਭੂਸ਼ਣ ਆਸ਼ੂ ਇਸ ਵੈਸਟ ਹਲਕੇ ਦੀ ਸਤਾਰਾਂ ਵਾਰਡ ਨੇ ਇਸ ਹਲਕੇ ਦੇ ਵਿੱਚ ਔਰ ਪੂਰੀ ਤਰ੍ਹਾਂ ਉਹ ਜਾਣਦੇ ਨੇ, ਕਿਉਂਕਿ ਸੰਜੀਵ ਅਰੋੜਾ ਦੀ ਗੱਲ ਕਰੀਏ ਤਾਂ ਉਹ ਇੱਕ ਵਪਾਰੀ ਹੈ ਔਰ ਵਪਾਰ ਵਰਗ ਦੇ ਨਾਲ ਜੁੜੇ ਹੋਏ ਨੇ ਔਰ ਉਹਨਾਂ ਨੂੰ ਉਤਾਰਿਆ ਗਿਆ ਵੈਸਟ ਹਲਕੇ ਦੇ ਵਿੱਚ aam aadmi party ਦੇ ਵੱਲੋਂ। ਔਰ ਜੇ ਸ਼੍ਰੋਮਣੀ ਅਕਾਲੀ ਦਲ ਦੀ ਮੈਂ ਗੱਲ ਕਰਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਹੈ ਪਰ ਉਪਕਾਰ ਸਿੰਘ ਘੁੰਮਣ, ਉਹ ਪੇਸ਼ੇ ਤੋਂ ਸੀਨੀਅਰ ਐਡਵੋਕੇਟ ਨੇ ਔਰ ਕਈ ਵਾਰ ਬਾਰ ਕੌਂਸਲ ਦੇ ਉਹ Election ਵੀ ਲੜੇ ਨੇ ਔਰ ਵੈਸਟ ਹਲਕੇ ਦੇ ਵਿੱਚ ਰਹਿੰਦੇ ਨੇ ਔਰ ਉਹ ਪ੍ਰਧਾਨ ਵੀ ਰਹੇ ਨੇ।
ਹੂੰ
ਸੋ ਇਹ ਜਿਹੜੀ ਫਾਈਟ ਹੈ, ਕਿਉਂਕਿ ਸਭ ਤੋਂ ਹੋਟ ਸੀਟ ਇਸ ਕਰਕੇ ਇਹ ਇਸ ਨੂੰ ਕਿਹਾ ਜਾ ਸਕਦਾ ਕਿ ਜਿਹੜੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਹੈ ਔਰ ਦੂਜੇ ਪਾਸੇ ਸੰਜੀਵ ਅਰੋੜਾ ਨੇ, ਰਾਜ ਸਭਾ ਮੈਂਬਰ ਵੀ aam aadmi party ਵੱਲੋਂ ਉਹ ਭੇਜੇ ਗਏ ਰਾਜ ਸਭਾ ਦੇ ਵਿੱਚ, ਹੁਣ ਉਹ Election ਲੜ ਰਹੇ ਨੇ।
ਹੂੰ
ਸੋ ਹੁਣ ਭਾਜਪਾ ਦੇ ਉਮੀਦਵਾਰ ਦਾ ਇੰਤਜ਼ਾਰ ਹੈ ਕਿ ਭਾਜਪਾ ਦੇ ਜਿਹੜੇ ਉਮੀਦਵਾਰ ਹੈ, ਕਿਉਂਕਿ ਹੋਬੀ ਧਾਲੀਵਾਲ ਦੀ ਅਸੀਂ ਗੱਲ ਕੀਤੀ ਪਿਛਲੇ ਮਹੀਨਿਆਂ ਦੇ ਵਿੱਚ, ਅਸੀਂ ਖਬਰਾਂ ਨਸ਼ਰ ਕੀਤੀਆਂ ਕਿ ਹੋਬੀ ਧਾਲੀਵਾਲ ਨੂੰ ਭਾਜਪਾ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ।
ਹੂੰ
ਹੋਬੀ ਧਾਲੀਵਾਲ ਨਾਲ ਸਾਡੀ ਗੱਲ ਵੀ ਹੋਈ, ਉਹਨਾਂ ਨੇ ਆਖਿਆ ਕਿ ਹਾਂ ਮੈਂ ਇੰਟਰਸਟਿਡ ਆ, ਅਗਰ ਪਾਰਟੀ ਮੈਨੂੰ ਵੈਸਟ ਹਲਕੇ ਦੇ ਵਿੱਚ ਜ਼ਿਮਨੀ ਚੋਣ ਦੇ ਵਿੱਚ ਉਤਾਰਦੀ ਹੈ ਤਾਂ ਮੈਂ ਉਸ ਦੇ ਉੱਤੇ ਹਾਮੀ ਭਰਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਭਾਜਪਾ ਦਾ ਕੈਂਡੀਡੇਟ ਹੋਬੀ ਧਾਲੀਵਾਲ ਹੋਣਗੇ ਤਾਂ ਇਹ ਜਿਹੜੀ ਫਾਈਟ ਹੈ ਪੂਰੀ ਤਰ੍ਹਾਂ ਇਹ ਹੋਰ ਹੋਟ ਹੋ ਜਾਏਗੀ, ਕਿਉਂਕਿ ਵੋਟਰ ਕਿਸ ਕਦਰ ਕਰਵਟ ਬਦਲਦਾ, ਵੋਟ ਕਿਸ ਨੂੰ ਵੋਟਰ ਕਿਸ ਨੂੰ ਵੋਟ ਪਾਏਗਾ, ਇਹ ਉਸ ਵੇਲੇ ਉੱਨੀ ਤਰੀਕ ਦੀ ਸਵੇਰ ਨੂੰ ਪਤਾ ਲੱਗੇਗਾ ਜਿਵੇਂ ਜਿਵੇਂ ਪਰਸੈਂਟੇਜ ਵਧੇਗੀ।
ਹੂੰ
ਔਰ ਤੇਈ ਤਰੀਕ ਨੂੰ ਈਵੀਐਮ ਮਸ਼ੀਨਾਂ ਦੇ ਵਿੱਚੋਂ ਕਿਸਮਤ ਕਿਸ ਦੀ ਨਿਕਲਦੀ ਹੈ, ਇਹ ਤੇਈ ਤਰੀਕ ਨੂੰ ਤਸਵੀਰ ਸਾਫ਼ ਹੋਏਗੀ।
ਹੂੰ ਬਿਲਕੁਲ
ਪਰ ਕੁੱਲ ਮਿਲਾ ਕੇ ਕਿਉਂਕਿ ਇਹ ਵੈਸਟ ਹਲਕੇ ਦੀ ਜਿਹੜੀ ਚੋਣ ਹੈ ਇਹ ਕਾਫੀ ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਭਖਦੀ ਨਜ਼ਰ ਆਏਗੀ, ਕਿਉਂਕਿ ਤਰੀਕਾਂ ਦਾ ਐਲਾਨ ਹੋ ਚੁੱਕਿਆ, ਬੜਾ ਲੰਬੇ ਸਮੇਂ ਤੋਂ ਇਹ ਉਮੀਦਵਾਰ ਜਿਹੜੇ ਨੇ ਇਹ ਤਰੀਕ ਦਾ ਇੰਤਜ਼ਾਰ ਕਰ ਰਹੇ ਸੀ। ਸੋ ਹੁਣ ਉੱਨੀ ਤਰੀਕ ਨੂੰ ਵੋਟਾਂ ਪੈਣੀਆਂ ਤੇ ਤੇਈ ਤਰੀਕ ਨੂੰ ਇਸਦਾ ਰਿਜ਼ਲਟ ਆਵੇਗਾ।
ਬਿਲਕੁਲ।
ਜੀ
ਤੇ ਨਵੀਨ, ਕਾਂਗਰਸ ਦੀ ਗੱਲ ਕਰਨੀ ਬਣਦੀ ਹੈ। ਹਾਲਾਂਕਿ ਰਾਜਾ ਵੜਿੰਗ ਲੁਧਿਆਣਾ ਤੋਂ ਸਾਂਸਦ ਬਣੇ, ਪਰ ਜਦੋਂ ਮਹੀਨਾ, ਡੇਢ ਮਹੀਨਾ, ਦੋ ਮਹੀਨਾ ਪਹਿਲਾਂ ਹੀ, ਤਰੀਕਾਂ ਦੇ ਐਲਾਨ ਤੋਂ ਪਹਿਲਾਂ ਹੀ ਜਿਸ ਤਰ੍ਹਾਂ ਦੀ ਸਰਗਰਮੀ ਵੱਖ-ਵੱਖ ਸਿਆਸੀ ਪਾਰਟੀਆਂ ਦੀ ਲੁਧਿਆਣਾ ਪੱਛਮੀ ਦੇ ਵਿੱਚ ਵੇਖਣ ਨੂੰ ਮਿਲੀਆਂ, ਤਾਂ ਕਾਂਗਰਸ ਦੇ ਵਿੱਚ ਧੜੇਬਾਜ਼ੀ ਉਜਾਗਰ ਹੋਈ ਤੇ ਸ਼ਰੇਆਮ ਉਜਾਗਰ ਹੋਈ। ਸਾਫ਼ ਪਤਾ ਲੱਗ ਰਿਹਾ ਸੀ, ਇੱਕ ਧੜਾ ਭਾਰਤ ਭੂਸ਼ਣ ਆਸ਼ੂ ਚਲਾ ਰਹੇ ਨੇ, ਦੂਜਾ ਧੜਾ ਰਾਜਾ ਵੜਿੰਗ ਚਲਾ ਰਹੇ ਨੇ। ਪੋਸਟਰ ਵਾਰ ਵੇਖਣ ਨੂੰ ਮਿਲੀ ਸਾਨੂੰ, ਤੇ ਕਿਤੇ ਨਾ ਕਿਤੇ ਲੱਗਦਾ ਹੈ ਕਾਂਗਰਸ ਨੂੰ ਉਸ ਦਾ ਖਾਮਿਆਜ਼ਾ ਭੁਗਤਣਾ ਪੈ ਸਕਦਾ ਹੈ ਜ਼ਿਮਨੀ ਚੋਣ ਦੇ ਵਿੱਚ।
ਤਾਂ ਬਿਲਕੁਲ, ਕਿਉਂਕਿ ਗੁੱਟਬਾਜ਼ੀ ਲੁਧਿਆਣੇ ਦੇ ਵਿੱਚ ਕਾਂਗਰਸ ਦੇ ਵਿੱਚ ਸਭ ਤੋਂ ਜ਼ਿਆਦਾ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇਹ ਇਹ ਗੁੱਟਬਾਜ਼ੀ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੇ ਜਿਹੜੇ ਪੋਸਟਰ ਲੱਗੇ ਨੇ ਵੈਸਟ ਹਲਕੇ ਦੇ ਵਿੱਚ, ਉਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੀ ਫੋਟੋ ਵੀ ਗਾਇਬ ਹੈ, ਰਾਜਾ ਵੜਿੰਗ ਦੀ ਫੋਟੋ ਵੀ ਗਾਇਬ ਹੈ, ਕਈ ਜਿਹੜੇ ਹੋਰ ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਹੈ ਉਹ ਉਹ ਉਹਨਾਂ ਦੀ ਜਿਹੜੀ ਹੈ ਉਹ ਫੋਟੋ ਗਾਇਬ ਹੈ, ਜਿਹੜੇ ਭਾਰਤ ਭੂਸ਼ਣ ਆਸ਼ੂ ਦੇ ਕਰੀਬੀ ਹੈ ਜਿਹੜੇ ਸੀਨੀਅਰ ਲੀਡਰ ਉਹਨਾਂ ਦੀ ਫੋਟੋ ਉੱਥੇ ਲੱਗੀ ਹੈ। ਸੋ ਤਰ੍ਹਾਂ ਤਰ੍ਹਾਂ ਦੇ ਪੋਸਟਰ ਵਾਰ ਪਿਛਲੇ ਦਿਨਾਂ ਦੇ ਵਿੱਚ ਵੇਖਣ ਨੂੰ ਮਿਲੀ ਔਰ ਇਹ ਵੀ ਤਸਵੀਰ ਵੇਖਣ ਨੂੰ ਮਿਲੀ ਕਿ ਇੱਕ ਵਾਰੀ ਭਾਰਤ ਭੂਸ਼ਣ ਆਸ਼ੂ ਨੇ ਇਹ ਮੀਡੀਆ ਦੇ ਰੂਬਰੂ ਹੁੰਦੇ ਆਖ ਦਿੱਤਾ ਸੀ ਕਿ ਅਗਰ ਰਾਜਾ ਵੜਿੰਗ ਆਂਦੇ ਨੇ ਉਹਨਾਂ ਦੇ ਘਰੇ ਤਾਂ ਉਹ ਸਵਾਗਤ ਕਰਦੇ ਨੇ, ਔਰ ਉਸ ਵੇਲੇ ਰਾਜਾ ਵੜਿੰਗ ਘਰੇ ਆਏ ਵੀ, ਪਰ ਭਾਰਤ ਭੂਸ਼ਣ ਆਸ਼ੂ ਘਰ ਤੋਂ ਐਬਸੈਂਟ ਦਿਖੇ, ਪਰ ਘਰ ਦੇ ਵਿੱਚ ਨਹੀਂ ਮਿਲੇ। ਪਰ ਰਾਜਾ ਵੜਿੰਗ ਉਸ ਤੋਂ ਬਾਅਦ ਮੀਡੀਆ ਦੇ ਨਾਲ ਰੂਬਰੂ ਹੁੰਦੇ ਵਾਪਸ ਚਲੇ ਗਏ, ਪਰ ਭਾਰਤ ਭੂਸ਼ਣ ਆਸ਼ੂ ਨੇ ਇੱਕ ਟਵੀਟ ਕਰਕੇ ਜ਼ਰੂਰ ਆਖਿਆ ਕਿ ਰਾਜਾ ਵੜਿੰਗ punjab ਦੇ ਪ੍ਰਧਾਨ ਆ, ਉਹਨਾਂ ਦਾ welcome ਹੈ, ਪਰ ਜਿਹੜੇ ਚੋਣਾਂ ਦਾ ਦੌਰ ਚੱਲ ਰਿਹਾ ਉਸ ਦੇ ਵਿੱਚ ਮੈਂ ਰੁਝੇਵੇਂ ਕਾਰਨ ਬਿਜ਼ੀ ਆ, ਫਿਰ ਕਦੀ ਮੁਲਾਕਾਤ ਕਰਾਂਗੇ।
ਹੂੰ
ਪਰ ਹਜੇ ਤੱਕ ਦੋਹਾਂ ਦੀ ਆਪਸ ਦੇ ਵਿੱਚ ਮੁਲਾਕਾਤ ਨਹੀਂ ਹੋਈ। ਸੋ ਇਹ ਧੜੇਬਾਜ਼ੀ ਜਿਹੜੀ ਗੁੱਟਬਾਜ਼ੀ ਕਾਂਗਰਸ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਇਹ ਜ਼ਰੂਰ ਜਿਹੜੇ ਭਾਰਤ ਭੂਸ਼ਣ ਆਸ਼ੂ ਹੈ ਕਾਂਗਰਸ ਦੇ ਉਮੀਦਵਾਰ, ਉਹਨਾਂ ਨੂੰ ਨੁਕਸਾਨ ਜ਼ਰੂਰ ਪਹੁੰਚਾ ਸਕਦੀ ਹੈ, ਕਿਉਂਕਿ ਲੁਧਿਆਣੇ ਦੇ ਵਿੱਚ ਐਮਪੀ ਵੀ ਨੇ ਲੁਧਿਆਣੇ ਦੇ ਰਾਜਾ ਵੜਿੰਗ, ਔਰ ਕਾਫੀ ਜਿਹੜੀ ਕਾਂਗਰਸ ਲੀਡਰਸ਼ਿਪ ਹੈ ਰਾਜਾ ਵੜਿੰਗ ਦੇ ਨਾਲ ਚੱਲਦੀ ਹੈ, ਆਸ਼ੂ ਦੇ ਨਾਲ ਅਲੱਗ ਲੀਡਰਸ਼ਿਪ ਚੱਲਦੀ ਹੈ।
ਹੂੰ
ਸੋ ਇਹ ਨੁਕਸਾਨ ਜ਼ਰੂਰ ਹੋ ਸਕਦਾ ਹੈ ਆਸ਼ੂ ਨੂੰ ਇਸ ਦਾ, ਕਿਉਂਕਿ ਆਪਸ ਦੇ ਵਿੱਚ ਜਦੋਂ ਗੁੱਟਬਾਜ਼ੀ ਹੁੰਦੀ ਹੈ ਪਾਰਟੀਆਂ ਦੇ ਵਿੱਚ ਤਾਂ ਜਿਹੜਾ ਵੋਟ ਬੈਂਕ ਹੈ ਉਸ ਨੂੰ ਗੁੱਟ ਦੂਸਰਾ ਗੁੱਟ ਖਿੱਚਣ ਦੀ ਕੋਸ਼ਿਸ਼ ਕਰਦਾ। ਸੋ ਸਿਮਰਜੀਤ ਸਿੰਘ ਬੈਂਸ ਰਾਜਾ ਵੜਿੰਗ ਦੇ ਨਾਲ ਚੱਲਦੇ ਨੇ, ਕਿਉਂਕਿ ਸਿਮਰਜੀਤ ਸਿੰਘ ਬੈਂਸ ਔਰ ਬਲਵਿੰਦਰ ਬੈਂਸ ਦੋਹੇ ਪਹਿਲੇ ਲੋਕ ਇਨਸਾਫ ਪਾਰਟੀ ਚਲਾਉਂਦੇ ਸੀ, ਹੁਣ ਕਾਂਗਰਸ ਦੇ ਵਿੱਚ ਹੈ।
ਹੂੰ
ਔਰ ਕਈ ਜਿਹੜੇ ਲੁਧਿਆਣਾ ਤੋਂ ਵੱਡੇ ਲੀਡਰ ਨੇ ਉਹ ਉਹ ਕਈ ਰਾਜਾ ਵੜਿੰਗ ਦੇ ਨਾਲ ਚੱਲਦੇ ਨੇ, ਕਈ ਆਸ਼ੂ ਦੇ ਨਾਲ ਚੱਲਦੇ ਨੇ। ਸੋ ਇਸ ਦਾ ਨੁਕਸਾਨ ਇਹ ਜ਼ਰੂਰ ਹੋ ਸਕਦਾ ਹੈ ਭਾਰਤ ਭੂਸ਼ਣ ਆਸ਼ੂ ਨੂੰ। ਜੀ
ਤੇ ਨਵੀਨ, ਤੁਸੀਂ ਲੁਧਿਆਣੇ ਦੀ ਸਿਆਸਤ ਨੂੰ ਬਹੁਤ ਨੇੜਿਓਂ ਵੇਖਦੇ ਹੋ, ਜ਼ਮੀਨੀ ਹਕੀਕਤ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ, ਤੇ ਜਦੋਂ ਅਸੀਂ ਮੌਜੂਦਾ ਸਿਆਸਤ ਦੀ ਗੱਲ ਕਰਦੇ ਹਾਂ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ, ਜਿਨ੍ਹਾਂ ਦਾ punjab ਦੇ ਵਿੱਚ ਸਿਆਸੀ ਤੌਰ ਤੇ ਜੋ ਆਧਾਰ ਹੈ ਕਿਤੇ ਨਾ ਕਿਤੇ ਡਾਵਾਂਡੋਲ ਹੁੰਦਾ ਨਜ਼ਰ ਆ ਰਿਹਾ ਹੈ, ਤੇ ਕੀ ਹੁਣ ਮੌਜੂਦਾ ਸਥਿਤੀ ਕੀ ਲੱਗਦੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੂੰ ਲੈ ਕੇ?
ਉਹ ਦੇਖੋ, ਹਜੇ ਚਰਚਾਵਾਂ ਵੀ ਚਰਚਾਵਾਂ ਹੀ ਨੇ ਇਸ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੂੰ ਲੈ ਕੇ, ਕਿਉਂਕਿ ਜਿਹੜੇ ਗੱਠਜੋੜ ਦੀ ਗੱਲ ਕਰੀਏ ਤਾਂ ਹਜੇ ਉਹ ਤਸਵੀਰ ਜਿਹੜੀ ਚਰਚਾਵਾਂ ਨੇ ਉਹ ਹਜੇ ਵੇਖਣ ਨੂੰ ਨਹੀਂ ਮਿਲ ਰਹੀਆਂ, ਨਾ ਸੁਣਨ ਨੂੰ ਮਿਲ ਰਹੀਆਂ। ਸੋ ਸ਼੍ਰੋਮਣੀ ਅਕਾਲੀ ਦਲ ਦੀ ਅਗਰ ਵੈਸਟ ਹਲਕੇ ਤੋਂ ਗੱਲ ਕਰੀਏ, ਕਿਉਂਕਿ ਮਹੇਸ਼ਇੰਦਰ ਸਿੰਘ ਗਰੇਵਾਲ ਉੱਨੀ ਸੌ ਬਾਨਵੇਂ ਦੇ ਵਿੱਚ ਵੈਸਟ ਹਲਕੇ ਤੋਂ ਉਹ ਬਤੌਰ ਜਦੋਂ ਵਿਧਾਨ ਸਭਾ ਦੇ Election ਹੋਈ ਸੀ ਉਸ ਵੇਲੇ ਉਹ ਜਿੱਤੇ ਸੀ ਔਰ ਮੰਤਰੀ ਵੀ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਪ੍ਰਕਾਸ਼ ਸਿੰਘ ਬਾਦਲ ਉਦੋਂ ਮੁੱਖ ਮੰਤਰੀ ਸੀ। ਸੋ ਵੈਸਟ ਹਲਕਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵੋਟ ਬੈਂਕ ਹੈ ਉਹ ਵੀ ਕਾਫੀ ਵੱਡੀ ਤਾਦਾਦ ਦੇ ਵਿੱਚ ਹੈ। ਸੋ ਅਗਰ ਭਾਜਪਾ ਦੇ ਗੱਲ ਕਰੀਏ ਉਮੀਦਵਾਰ ਦੀ, ਅਗਰ ਭਾਜਪਾ ਦੇ ਵੋਟ ਬੈਂਕ ਦੀ ਗੱਲ ਕਰੀਏ, ਕਿਉਂਕਿ ਸ਼ਹਿਰੀ ਪੂਰਾ ਤਬਕਾ ਔਰ ਪਿਛਲੇ ਅਗਰ ਵਿਧਾਨ ਸਭਾ ਇਲੈਕਸ਼ਨਾਂ ਦੀ ਗੱਲ ਕਰੀਏ ਜਾਂ ਐਮਪੀ ਦੀ ਗੱਲ ਕਰੀਏ ਤਾਂ ਜਿਹੜੇ ਭਾਜਪਾ ਦੇ ਉਮੀਦਵਾਰ ਸੀ ਉਹਨਾਂ ਨੂੰ ਕਾਫੀ ਵੱਡੀ ਮਾਤਰਾ ਦੇ ਵਿੱਚ ਇਹ ਇੱਥੋਂ ਵੋਟ ਵੈਸਟ ਹਲਕੇ ਤੋਂ ਪਈ ਸੀ। ਸੋ ਕਾਫੀ ਹਿੰਦੂ ਵੋਟਰ ਹੈ, ਵਪਾਰੀ ਵੋਟਰ ਵੀ ਹੈ ਵੈਸਟ ਹਲਕੇ ਦੇ ਵਿੱਚ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੋਟਰ ਹੈ ਹੁਣ ਉਹ ਵੋਟ ਕਿਸ ਪਾਰਟੀ ਦੇ ਉਮੀਦਵਾਰ ਨੂੰ ਪਾਉਂਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਤਸਵੀਰ ਅਗਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਦੀ ਗੱਲ ਕਰੀਏ, ਇਹ ਚਰਚਾਵਾਂ ਜ਼ਰੂਰ ਨੇ ਪੂਰੇ punjab ਭਰ ਦੇ ਵਿੱਚ, ਪਰ ਗੱਠਜੋੜ ਹੋਣ ਦੀ ਸੰਭਾਵਨਾ ਘੱਟ ਹੈ ਵੀਹ ਸੌ ਸਤਾਈ ਦੇ ਵਿੱਚ।
ਹੂੰ
ਇਹ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਅਗਰ ਅਕਾਲੀ ਦਲ ਤੇ ਭਾਜਪਾ ਇਕੱਠੇ ਗੱਠਜੋੜ ਕਰਕੇ Election ਲੜਦੀ ਹੈ ਵੀਹ ਸੌ ਸਤਾਈ ਦੇ ਵਿੱਚ ਵਿਧਾਨ ਸਭਾ ਦੇ, ਤਾਂ ਇਹ ਜਿਹੜੀ ਦੋਹਾਂ ਦੀ ਆਪਸ ਦੇ ਵਿੱਚ ਜਿਹੜੀ ਪਾਰਟਨਰਸ਼ਿਪ ਹੈ, ਇਹ ਜ਼ਰੂਰ ਕਾਮਯਾਬ ਹੋ ਸਕਦੀ ਹੈ, ਕਿਉਂਕਿ ਲੋਕ ਵੀ ਚਾਹੁੰਦੇ ਨੇ ਕਿ ਆਪਸ ਦੇ ਵਿੱਚ ਅਗਰ ਇਕੱਠੇ ਹੋ ਕੇ Election ਲੜਨ punjab ਦੇ ਵਿੱਚ, ਤਾਂ ਇਹ ਜਿਹੜਾ ਇਹ ਉਸ ਵੇਲੇ ਭਾਜਪਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲ ਜਿਹੜਾ ਹੈ ਉਹ ਵੋਟਰ ਜਾ ਸਕਦਾ ਜੀ।
ਸੋ ਬਿਲਕੁਲ ਨਵੀਨ, ਸਾਡੇ ਵੋਟਰ ਬੜੇ ਸਮਝਦਾਰ ਨੇ, ਵੋਟਰ ਬੜੇ ਧਿਆਨ ਦੇ ਨਾਲ ਆਪਣਾ ਨੁਮਾਇੰਦਾ ਚੁਣਦੇ ਨੇ, ਪਰ ਜਦੋਂ ਅਸੀਂ ਸੱਤਾ ਧਿਰ ਪਾਰਟੀ ਦੀ ਗੱਲ ਕਰਦੇ ਹਾਂ, ਖਾਸ ਤੌਰ ਤੇ ਜਦੋਂ ਸੰਜੀਵ ਅਰੋੜਾ ਦਾ ਨਾਮ ਐਲਾਨਿਆ ਗਿਆ ਉਮੀਦਵਾਰ ਦੇ ਵਜੋਂ, ਉਦੋਂ ਚਰਚਾਵਾਂ ਚੱਲੀਆਂ ਕਿ ਅਰਵਿੰਦ ਕੇਜਰੀਵਾਲ punjab ਦੇ ਰਸਤਿਓਂ ਬੈਕਡੋਰ ਤੋਂ ਸਿਆਸਤ ਦੇ ਵਿੱਚ ਐਂਟਰੀ ਕਰਨ ਦੇ ਚਾਹਵਾਨ ਨੇ, ਉਹਨਾਂ ਨੂੰ ਰਾਜ ਸਭਾ ਭੇਜਿਆ ਜਾ ਸਕਦਾ ਹੈ। ਕਿਆਸਰਾਈਆਂ ਬਹੁਤ ਚੱਲੀਆਂ। ਲੁਧਿਆਣਾ ਪੱਛਮੀ ਦਾ ਵੋਟਰ ਇਸ ਗੱਲ ਨੂੰ ਕਿੰਨਾ ਕੁ ਸਮਝਦਾ ਹੈ?
ਦੇਖੋ, ਚਰਚਾਵਾਂ ਸੰਜੀਵ ਅਰੋੜਾ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਨੇ। ਇਹ ਸੂਤਰਾਂ ਤੋਂ ਵੀ ਜਾਣਕਾਰੀ ਸਾਨੂੰ ਮਿਲ ਰਹੀ ਹੈ, ਕਿਉਂਕਿ ਸੰਜੀਵ ਅਰੋੜਾ ਰਾਜ ਸਭਾ ਮੈਂਬਰ aam aadmi party ਦੇ, ਅਰਵਿੰਦ ਕੇਜਰੀਵਾਲ ਜਿਹੜੇ ਸੁਪਰੀਮੋ ਹੈ ਉਹਨਾਂ ਨੇ ਭੇਜਿਆ, ਪਰ ਹੁਣ ਵੈਸਟ ਹਲਕੇ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਸੰਜੀਵ ਅਰੋੜਾ ਨੂੰ ਉਤਾਰਿਆ। ਔਰ ਇਹ ਚਰਚਾਵਾਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਉੱਭਰ ਕੇ ਸਾਹਮਣੇ ਆਈਆਂ ਕਿ ਜਿਹੜੇ ਅਰਵਿੰਦ ਕੇਜਰੀਵਾਲ ਹੈ ਉਹਨਾਂ ਨੂੰ ਰਾਜ ਸਭਾ ਮੈਂਬਰ ਭੇਜਿਆ ਜਾ ਸਕਦਾ। ਚਰਚਾਵਾਂ ਇਹ ਵੀ ਨੇ, ਸੂਤਰਾਂ ਤੋਂ ਜਿਹੜੀਆਂ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਸੰਜੀਵ ਅਰੋੜਾ ਅਗਰ ਵੈਸਟ ਹਲਕੇ ਤੋਂ ਚੋਣ ਜਿੱਤਦੇ ਨੇ ਤਾਂ ਉਹ punjab ਦੇ ਡਿਪਟੀ ਸੀਐਮ ਵੀ ਐਲਾਨੇ ਜਾ ਸਕਦੇ ਨੇ।
ਹੂੰ
ਸੋ ਇਸ ਤਰ੍ਹਾਂ ਦੀਆਂ ਕਈ ਚਰਚਾਵਾਂ ਨੇ, ਕਿਉਂਕਿ ਇਹ ਚਰਚਾਵਾਂ ਉਦੋਂ ਹੀ ਸਟਿਕ ਬੈਠਣਗੀਆਂ ਜਦੋਂ aam aadmi party ਇੱਥੋਂ ਉਮੀਦਵਾਰ ਜਿਹੜਾ ਹੈ ਉਹ ਜੇਤੂ ਹੋਵੇਗਾ। ਸੋ ਸੂਤਰਾਂ ਤੋਂ ਕਾਫੀ ਜਿਹੜੀਆਂ ਜਾਣਕਾਰੀਆਂ ਮਿਲ ਰਹੀਆਂ ਨੇ, ਵੋਟਰਾਂ ਦੇ ਵਿੱਚ ਚਰਚਾਵਾਂ ਵੀ ਹੋ ਰਹੀਆਂ ਨੇ ਕਿ ਸੰਜੀਵ ਅਰੋੜਾ ਨੂੰ ਡਿਪਟੀ ਸੀਐਮ ਐਲਾਨਿਆ ਜਾ ਸਕਦਾ, ਉਸ ਤੋਂ ਬਾਅਦ ਰਾਜ ਸਭਾ ਮੈਂਬਰ ਅਰਵਿੰਦ ਕੇਜਰੀਵਾਲ ਨੂੰ ਭੇਜਿਆ ਜਾ ਸਕਦਾ।
ਹੂੰ
ਸੋ ਅਗਰ ਇਸ ਤਰ੍ਹਾਂ ਹੁੰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਉੱਨੀ ਤਰੀਕ ਨੂੰ ਵੋਟਾਂ ਪੈਣੀਆਂ, ਤੇਈ ਤਰੀਕ ਨੂੰ ਰਿਜ਼ਲਟ ਆਉਂਦੇ ਨੇ, ਜੇ ਸੰਜੀਵ ਅਰੋੜਾ ਇੱਥੋਂ ਜੇਤੂ ਹੁੰਦੇ ਨੇ ਤਾਂ ਅਗਰ ਉਹਨਾਂ ਨੂੰ ਡਿਪਟੀ ਸੀਐਮ ਬਣਾਇਆ ਜਾ ਸਕਦਾ ਤਾਂ aam aadmi party ਦੇ ਵਿੱਚ ਵੀ ਕਾਫੀ ਕਾਟੋ ਕਲੇਸ਼ ਵੇਖਣ ਨੂੰ ਜ਼ਰੂਰ ਮਿਲੇਗਾ, ਕਿਉਂਕਿ ਭਗਵੰਤ ਮਾਨ punjab ਦੇ ਮੁੱਖ ਮੰਤਰੀ aam aadmi party ਵੱਲੋਂ, ਉਸ ਤੋਂ ਬਾਅਦ ਅਗਰ ਡਿਪਟੀ ਸੀਐਮ ਸੰਜੀਵ ਅਰੋੜਾ ਨੂੰ ਐਲਾਨਿਆ ਜਾ ਸਕਦਾ। ਇਹ ਸੂਤਰਾਂ ਤੋਂ ਜਾਣਕਾਰੀਆਂ ਨੇ, ਅਸੀਂ ਇਹ ਸੂਤਰਾਂ ਤੋਂ ਜਿਹੜੀਆਂ ਮਿਲੀਆਂ ਜਾਣਕਾਰੀਆਂ ਨੇ, ਜਿਹੜੀਆਂ ਚਰਚਾਵਾਂ ਹੋ ਰਹੀਆਂ ਨੇ ਵੈਸਟ ਹਲਕੇ ਦੇ ਵਿੱਚ, ਪੂਰੇ ਲੁਧਿਆਣੇ ਦੇ ਵਿੱਚ, ਉਹਨੂੰ ਲੈ ਕੇ ਇਹ ਗੱਲ ਆਖ ਰਹੇ ਹਾਂ।
ਹੂੰ ਹੂੰ
ਸੋ ਇਹ ਚਰਚਾਵਾਂ ਹਜੇ ਵੀ ਜਾਰੀ ਨੇ, ਪਰ ਵੋਟਰ ਕਿਸ ਕਿਸ ਕਰਵਟ ਬਦਲਦਾ, ਵੋਟਰ ਕਿਸ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾਉਂਦਾ, ਇਹ ਤਾਂ ਉੱਨੀ ਤਰੀਕ ਦੀ ਜਿਹੜੀ ਹੈ ਸਵੇਰ ਤੈਅ ਕਰੇਗੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਵੋਟ ਹੋਣੀ ਹੈ ਕਿ ਕਿਹਨੂੰ ਜ਼ਿਆਦਾ ਵੋਟ ਪਈ ਹੈ, ਔਰ ਤੇਈ ਤਰੀਕ ਨੂੰ ਜਦੋਂ ਰਿਜ਼ਲਟ ਆਏਗਾ ਇਹ ਉਸ ਵੇਲੇ ਤਸਵੀਰ ਸਾਫ਼ ਹੋਏਗੀ ਕਿ ਕਿਹੜੀ ਪਾਰਟੀ ਦਾ ਉਮੀਦਵਾਰ ਜੇਤੂ ਹੋਇਆ।
ਹੂੰ
ਅਕਾਲੀ ਦਲ ਦਾ ਉਮੀਦਵਾਰ ਜਿੱਤਦਾ, ਕਾਂਗਰਸ ਦਾ ਜਿੱਤਦਾ, aam aadmi party ਦਾ ਜਿੱਤਦਾ, ਜਾਂ ਬੀਜੇਪੀ ਨੇ ਹਜੇ ਉਮੀਦਵਾਰ ਨਹੀਂ ਉਤਾਰਿਆ, ਜਿਹੜਾ ਵੀ ਉਮੀਦਵਾਰ ਉਤਾਰਨਗੇ ਕਿ ਉਹ ਜਿੱਤਦਾ। ਇਹ ਤੇਈ ਤਰੀਕ ਦੀ ਬਾਰਾਂ ਵਜੇ ਤੱਕ ਤਸਵੀਰ ਜਿਹੜੀ ਹੈ ਇਹ ਸਾਫ਼ ਹੋਏਗੀ ਜੀ।
ਸੋ ਬਿਲਕੁਲ ਸੱਤਾ ਧਿਰ ਦੇ ਲਈ ਜੋ ਚੁਣੌਤੀ ਹੈ ਇਸ ਵਾਰੀ ਲੁਧਿਆਣਾ ਪੱਛਮੀ ਦੀ ਸੀਟ ਜਿੱਤਣੀ, ਉਹ ਘੱਟ ਨਹੀਂ ਹੋਏਗੀ। ਠੀਕ ਹੈ ਨਵੀਨ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਤਰੀਕ ਦਾ ਐਲਾਨ ਹੋ ਚੁੱਕਿਆ ਹੈ, ਉੱਨੀ ਤਰੀਕ ਨੂੰ ਯਾਨੀ ਕਿ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ, ਤੇਈ ਜੂਨ ਨੂੰ ਨਤੀਜਿਆਂ ਦਾ ਐਲਾਨ ਹੋਏਗਾ। ਲੋਕ ਕਿਸ ਨੂੰ ਆਪਣਾ ਐਮਐਲਏ ਚੁਣਨਗੇ, ਵੇਖਣਾ ਹੋਏਗਾ।